ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਅੱਜ ਤਾਂ ਦਸਤਾਰ ਵੀ ਕਹਿ ਲਓ ਵੀ ਢਿੱਲੀ ਹੋ ਗਈ, ਸਵੇਰ ਦੇ ਕਿਤੇ ਅੱਜ ਕੰਮ ਗਏ ਹੋਏ ਤੇ ਜੀ। ਹੁਣ ਇਸ ਵਕਤ ਮੈਂ ਖੜ੍ਹਾ ਜੀ ਪਨਿਆਲੀ ਪਿੰਡ, ਭੈਣ ਕੋਲ ਆਇਆ ਵਾ, ਹੈ ਨਾ। ਪਨਿਆਲੀ ਪਿੰਡ ਦਾ ਤੁਸੀਂ ਨਕਸ਼ਾ ਦੇਖ ਸਕਦੇ ਆ ਬਾਈ, ਇਹ ਅੱਧਾ ਕੁ ਪਿੰਡ ਟਿੱਬੇ ਪਰ ਆ। ਉਹ ਤੁਸੀਂ ਪਿੱਛੇ ਘਰ ਦੇਖ ਸਕਦੇ ਆ, ਹਨਾ। ਅੱਧਾ ਕੁ ਪਿੰਡ ਟਿੱਬੇ ਪਰ ਕਹਿ ਲਓ, ਅੱਧਾ ਕੁ ਪੱਧਰਾ ਏ। ਹਾਂ, ਇੱਧਰ ਇੱਧਰ ਪੱਧਰਾ ਏ, ਜਿਹੜਾ ਪਰਲੀ ਸਾਈਡ ਆ ਉਹ ਟਿੱਬੇ ਪਰ ਆ ਜੀ ਘਰ। ਉਹ ਸਾਰੇ ਉੱਚੇ ਆ ਘਰ, ਉਹ ਇਹਨਾਂ ਨਾਲੋਂ ਬਹੁਤ ਕਾਫੀ ਉੱਚੇ ਆ। ਤੇ ਹੁਣ ਭਾਈ ਕੰਮ ਅਸੀਂ ਨਿਬੇੜ ਕੇ ਆਏ ਆ ਜੀ, ਜਿਹੜਾ ਕੰਮ ਕਰਨ ਗਏ ਹੋਏ ਤੇ। ਕੋਈ ਜ਼ਰੂਰੀ ਉਹ ਕੰਮ ਤਾਂ, ਜੇ ਮਾਲਕ ਨੇ ਕਰੀ ਕਿਰਪਾ ਤਾਂ ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਦੱਸਾਂਗੇ ਵੀ ਕੀ ਕੰਮ ਕਰਦੇ ਫਿਰਦੇ ਆ ਨਾ। ਕੋਈ ਕੰਮ ਇਹੋ ਜਿਹਾ ਜ਼ਰੂਰੀ ਸੀਗਾ ਜੀ। ਤੇ ਜੇ ਕਰ ਦੇਵੇ ਬਾਬਾ ਨਾਨਕ ਕਿਰਪਾ ਤਾਂ ਤੁਹਾਨੂੰ ਦੱਸਾਂਗੇ ਆਉਣ ਵਾਲੇ ਦਿਨਾਂ 'ਚ। ਤੇ ਬਾਕੀ ਭਾਈ ਹੁਣ ਭੈਣ ਕੋਲ ਪਹੁੰਚ ਗਏ, ਪ੍ਰਾਹੁਣਾ ਸਾਹਿਬ ਗਏ ਆ ਜੀ ਮਾੜਾ ਜਿਹਾ ਬਾੜੇ ਨੂੰ, ਤੇ ਭੈਣ ਇੱਧਰ ਭਾਈ ਲੱਗੀ ਵੀ ਆ ਕੱਦੂ ਚੀਰਨ। ਅੱਜ ਭੈਣ ਕਹਿੰਦੀ ਕੱਦੂ ਖਿਲਾਉਣਾ। ਤੇ ਆਜੋ ਫਿਰ ਮਿਲਦੇ ਆਂ ਦੀਦੀ ਨੂੰ। ਆਓ ਜੀ, ਮਿਲੋ ਦੀਦੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਗਿੰਨੂ ਜੀ, ਇੱਕ ਭਾਈ ਆਹ ਬੈਠੀ ਆ ਸਾਡੀ ਚੜੇਲੋ। ਇਹ ਪਹਿਲਾਂ ਹੀ ਇਹ ਸਤਿ ਸ੍ਰੀ ਅਕਾਲ ਤਿਆਰ ਕਰਨ ਲੱਗ ਜਾਂਦੀ ਆ।
ਸਾਰਿਆਂ ਨੂੰ, ਉਮੀਦ ਕਰਦੇ ਹੋਏ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਹਾਂਜੀ।
ਅੱਜ ਮਾਮੂ ਜੀ ਸਾਡੇ ਕੋਲ ਮੈਂ ਸੁੱਤਾ ਪਿਆ ਸੀਗਾ, ਮੈਂ ਦੇਖ ਕੇ ਡਰ ਗਿਆ।
ਮੈਂ ਸੁੱਤਾ ਪਿਆ ਸੀਗਾ, ਮੈਂ ਦੇਖ ਕੇ ਡਰ ਗਿਆ। ਇਹ ਹੁਣ ਹੁਣ ਉੱਠੀ ਆ, ਹਾਂ, ਸਹੀ ਗੱਲ ਆ।
ਹੁਣ ਉੱਠੀ ਆ।
ਹੁਣ ਤੂੰ ਕਿਆ ਲੱਗੀ ਵੀ ਭਾਈ?
ਮਸੀ ਠਾਲੀ ਆ।
ਹਾਂ।
ਬੋਲ ਬੋਲ ਕੇ ਉਧਰ ਬਖਸ਼ੋ ਦੀ ਦਾ ਫੋਨ ਆ ਗਿਆ, ਮੈਂ ਕਿਹਾ ਉੱਠ ਜਾ, ਬਖਸ਼ੋ ਦੀ ਨਾਲ ਗੱਲ ਕਰ ਲਾ।
ਹਾਂ।
ਉੱਠੀ ਉਹ ਨਾ।
ਹਾਂ।
ਉਹ ਦੁਬਈ ਨੂੰ ਗਏ ਹੋਏ ਤੇ ਕਹਿੰਦੀ ਚੱਲ ਗੱਲ ਕਰਾ ਦੇ।
ਹੂੰ। ਆਹੋ, ਉਹ ਦੀਦੀ ਨਾਲ ਹੀ ਘੁੰਮਣ ਗਏ ਹੋਏ ਆ ਨਾ ਦੀਦੀ?
ਨਾ ਮੈਨੂੰ ਨੀਂਦ ਆਉਂਦੀ। ਹਾਂ, ਉਹ ਘੁੰਮਣ ਗਏ ਹੋਏ ਆ।
ਹਾਂ।
ਉਹਨਾਂ ਨੇ ਲਾ ਕੇ ਆਣੇ ਆ 4-5 ਦਿਨ, ਹਫ਼ਤਾ ਕੁ ਲਗਾ।
ਉਹਨਾਂ ਨੇ ਮੈਨੂੰ ਲੱਗਦਾ 29 ਤਰੀਕ ਨੂੰ ਤੁਰਨਾ ਸ਼ਾਇਦ, ਆਇਆ ਤਾਂ ਫੋਨ ਜੀਜਾ ਜੀ ਨੂੰ।
ਹਾਂ।
ਜਾਂ ਸਵੇਰੇ ਅਸੀਂ ਜਾਂਦੇ ਤੇ ਜਾਂ ਗੱਡੀ 'ਚ, ਇਹ ਫੋਨ ਆਇਆ ਤਾਂ ਉਹਨਾਂ ਦਾ। ਤੇ ਜਦ ਕਹਿੰਦੇ ਤੇ ਕਹਿੰਦੇ ਵੀ 29 ਤਰੀਕ ਨੂੰ ਤੁਰਨਾ ਅਸੀਂ। ਤੇ ਭਾਜੀ ਕਹਿੰਦਾ ਯਾਰ ਕੁਛ ਨਹੀਂ ਕਹਿੰਦਾ ਬੰਦੇ, ਕਹਿੰਦਾ ਯਾਰ ਗਰਮੀ ਓ ਬਹੁਤ ਆ ਸਾਲੀ, ਕਹਿੰਦਾ ਇੱਕ ਦੋ ਉਹਨਾਂ ਨੇ ਨਾ ਏਸੀ ਹੁਣ ਸਾਰਾ ਹੋਟਲ ਆ ਜਿਹੜਾ, ਉਹ ਸਾਰਾ ਹੁਣ ਇਹਨਾਂ ਨੇ ਪੈਕੇਜ ਲਿਆ ਵਾ ਨਾ, ਉਹ ਹੋਟਲ ਵਿੱਚ ਸਾਰੇ 'ਚ ਏਸੀ ਆ।
ਹਾਂ।
ਉਹ ਜਿੱਦਾਂ ਹੁਣ ਹੋਸਪਿਟਲਾਂ 'ਚ ਹੁੰਦੇ ਦੋ ਆਲੇ ਜਿਹੇ ਛੱਡੇ ਵੇ ਇਹਨਾਂ ਵਾਲੇ ਰੂਮ 'ਚ ਏਸੀ ਦੇ, ਉਹ ਹੋ ਤਾਂ ਜਾਂਦਾ ਘੱਟ ਵੱਧ ਉੱਥੇ ਲੱਗੀ।
ਹਾਂ ਹਾਂ ਹਾਂ।
ਭਾਜੀ ਕਹਿੰਦਾ ਯਾਰ ਆਹ ਸਾਲੇ ਦੋ ਖੁੱਡੇ ਜਿਹੇ ਛੱਡੇ ਵੇ।
ਹਾਂ।
ਵੀਡੀਓ ਕਾਲ ਚੱਲਦੀ ਤੀ, ਕਹਿੰਦਾ ਇੱਕ ਆਹ ਖੁੱਡਾ ਜਾ ਸਾਲਾ, ਇੱਕ ਆਹ ਖੁੱਡਾ ਜਾ। ਕਹਿੰਦਾ ਸਾਲਾ ਨਾ ਤਾਂ ਘੱਟ ਹੁੰਦਾ। ਕਹਿੰਦਾ ਯਾਰ ਠੰਡ ਲੱਗਣ ਲਾਤੀ, ਕਹਿੰਦਾ ਇਹਨੇ ਰਜਾਈਆਂ ਲਈ ਪਏ।
ਉਹ ਬਾਹਰ ਚਲੇ ਜਾਓ ਉੱਥੇ ਕਹਿੰਦੀ ਗਰਮੀ ਬਹੁਤ ਹੈ,
ਪਾਪੜ ਦਾ ਇੱਕ ਚੀਜ਼ ਖੁੱਡੇ ਦਿਖਦੇ।
ਗਰਮੀ ਬਹੁਤ ਆ, ਹਾਂ।
ਤੇ ਕਹਿੰਦੀ ਅੰਦਰ ਏਸੀ ਹੈ।
ਹਾਂ, ਏਸੀ ਵੀ
ਆ ਹੁਣ ਜਿਵੇਂ ਆਪਾਂ ਇੱਥੇ ਸਾਨੂੰ ਇੰਨਾ ਏਸੀ ਵੀ ਮਾਫਕ ਨਹੀਂ ਹੈਗਾ ਜੇ ਦੇਖਿਆ ਜਾਵੇ, ਅਸੀਂ ਤਾਂ ਲਵਾਇਆ ਹੋਇਆ ਨਹੀਂ ਹੈ ਇਸੇ ਕਰਕੇ।
ਹਾਂ ਹਾਂ ਹਾਂ। ਜੇ ਪਤਾ ਗੱਲ ਅੱਧੀ ਤੁਹਾਡੇ ਤਾਂ ਹੈ ਨਾ ਉੱਪਰ ਡਬਲ ਸਟੋਰੀ ਕਰਕੇ ਫਿਰ ਉਹ ਹੈ, ਥੱਲੇ ਠੰਡਾ ਬਹੁਤ ਰਹਿੰਦਾ ਹੈ ਨਾ।
ਨਹੀਂ, ਮੈਨੂੰ ਵੈਸੇ ਵੀ ਨਹੀਂ ਮਾਫਕ, ਮੇਰਾ ਸਿਰ ਲੱਗ ਜਾਂਦਾ ਦਰਦ ਹੋਣ।
ਉਹੀ ਜੈਸਮੀਨ ਵਾਲਾ ਹੀ ਕੰਮ ਆ, ਉਹ ਕਿਹੜਾ ਲਾਉਣ ਦਿੰਦੀ।
ਹਾਂ, ਮੇਰਾ ਤਾਂ ਆਪ ਸਿਰ ਲੱਗ ਜਾਂਦਾ ਦਰਦ ਹੋਣ। ਮੈਂ ਤਾਂ ਗੱਡੀ ਵਿੱਚ ਵੀ ਜੇ ਹੋਵਾਂ, ਜੇ ਕਿਤੇ ਪਹੁੰਚ ਕੇ ਵੀ ਬੰਦੇ ਨੇ, ਫਿਰ ਮੈਂ ਪਹਿਲਾਂ ਹੀ ਬੰਦ ਕਰਾ ਦਿੰਦੀ ਹੁੰਦੀ ਆ ਉੱਧਰਲੇ।
ਹਾਂ। ਕਈਆਂ ਨੂੰ ਨਾ, ਕਈਆਂ ਨੂੰ ਹੁੰਦਾ।
ਹੂੰ।
ਜਿਹੜਾ ਆਪਣਾ ਅੰਕਲ ਹੈ, ਇਹਦਾ ਕਮਲੂ ਦਾ ਡੈਡੀ, ਉਹਨੂੰ ਵੀ ਉਹਨੂੰ ਛਿੱਕਾਂ ਲੱਗ ਜਾਂਦੀਆਂ।
ਹਾਂ।
ਅੱਗੇ ਜਦ ਅੰਕਲ ਜਾਏ ਕਰਦਾ ਤਾ ਨਾ ਡਿਊਟੀ, ਅੰਕਲ ਨੇ ਕਿਆ ਕਰਨਾ ਜਦ ਹੁਣ ਜਿੱਦਾਂ ਉਹ ਟੈਂਪੂ ਟਰੈਵਲ ਵਿੱਚ ਜਾਏ ਕਰਦੇ ਤੇ ਕਈ ਬੰਦੇ ਹੁੰਦੇ ਤੇ ਉਹ ਅੰਕਲ ਨੇ ਵਿਚਾਰਿਆਂ ਨੇ ਦੇਖ ਲਾ ਤੂੰ ਛਿੱਕਾਂ ਦੀ ਗੋਲੀ, ਉਹ ਸਿਟਰਾਜੀਨ ਹੁੰਦੀ ਤੀ, ਉਹ ਕੋਲੇ ਰੱਖਦੇ ਤੇ ਉਹਨੂੰ ਛਿੱਕਾਂ ਲੱਗ ਜਾਂਦੀਆਂ ਤੀਆਂ ਬਹੁਤ।
ਹੂੰ। ਹਾਂ।
ਹੁਣ ਕਿਉਂਕਿ ਇੰਨੇ ਉਹ ਏਸੀ ਸਾਰੇ ਬੰਦੇ ਹੁਣ ਏਸੀ ਵਾਲੇ ਤੇ ਵੀ ਏਸੀ ਲਾ ਲਓ ਭਾਈ।
ਹੂੰ ਹੂੰ।
ਉਹ ਹੁਣ ਇੱਕ ਅਗਲੇ ਨੂੰ ਲੋਕ ਹੋਰ ਨੂੰ ਨਹੀਂ ਨਾ ਕਹਿ ਸਕਦੇ ਵੀ ਭਾਈ ਲਾਇਓ ਨਾ, ਅਸੀਂ ਵੀ ਮੈਨੂੰ ਛਿੱਕਾਂ ਲੱਗ ਜਾਂਦੀਆਂ।
ਹੂੰ।
ਤਾਂ ਕਰਕੇ ਅੰਕਲ ਕੋਲੇ ਰੱਖਦਾ ਤਾ ਵਿਚਾਰਾ।
ਇੱਕ ਤਰ੍ਹਾਂ ਦਾ ਤਾਂ ਇਹ ਬਿਮਾਰੀ ਦਾ ਹੀ ਘਰ ਆ, ਬੇਸ਼ੱਕ ਕਹੀ ਜਾਓ ਏਸੀ ਏਸੀ।
ਹਾਂ, ਨਹੀਂ ਉਹ ਤਾਂ ਹੈਗਾ ਹੀ ਆ ਭਲਾ, ਬਿਲਕੁਲ ਹੈ ਤਾਂ ਬਿਮਾਰੀ ਦਾ ਹੀ ਘਰ ਆ।
ਹਾਂ।
ਮੈਂ ਤਾਂ ਮੰਮਾ ਕਹਿ ਜਾਂਦੀ, ਮੰਮਾ ਜੀ ਏਸੀ ਲਾ ਲਓ, ਏਸੀ ਲਾ ਲਓ, ਕੱਲੇ ਆਪਾਂ ਹੀ ਰਹਿ ਗਏ।
ਹਾਂ, ਉਹ ਪੁੱਤ ਤੈਨੂੰ ਏਸੀ ਦੀ ਕਿਆ ਲੋੜ ਆ, ਇੰਨਾ ਠੰਡਾ ਥੱਲੇ ਵਧੀਆ ਏਸੀ ਤੇ ਤਾਂ ਵਧੀਆ ਗੱਲ ਆ।
ਮੈਂ ਕੂਲਰ ਨਹੀਂ ਲਗਾਉਂਦੀ।
ਹਾਂ
ਮੇਰਾ ਰਾਤ ਨੂੰ ਦੇਖ ਲੈ ਉੱਪਰ ਛੱਤ ਵਾਲੇ ਪੱਖੇ ਚੱਲਦੇ ਹੁੰਦੇ ਆ, ਚਾਦਰ ਲੈ ਕੇ ਪੈਂਦੇ ਆ।
ਹਾਂ। ਫੇਰ
ਅਸੀਂ ਤਾਂ ਨਹੀਂ ਏਸੀ ਲਗਾਉਂਦੇ, ਆਹ ਕਰਦੇ, ਪੱਖਾ ਲਗਾਉਂਦੇ।
ਨਾ ਨਾ ਠੀਕ ਆ। ਉਹ ਵਧੀਆ ਗੱਲ ਆ ਦੀਦੀ, ਜਿੰਨਾ ਚਿਰ ਬੰਦਾ ਏਸੀ ਤੇ ਬਚਿਆ ਰਹੇ ਨਾ ਫਾਇਦਾ।
ਆ ਪੈਂਦੀ ਸਾਰ ਕਹਿ ਦਿੰਦੀ ਮੈਨੂੰ ਚਾਦਰ ਦੇ ਦਿਓ।
ਹਾਂ, ਫੇਰ ਹਜੇ ਕਹਿੰਦੀ ਏਸੀ ਲਵਾ, ਹਜੇ ਕਹਿੰਦੀ ਏਸੀ ਲਵਾਉਣਾ।
ਕੱਦਾ ਆਹ ਕੂਲਰ ਉਹ ਬੰਦ ਹੋਇਆ ਹੋਇਆ, ਸਿਰਫ ਸਾਡੇ ਛੱਤ ਵਾਲੇ ਪੱਖੇ ਚੱਲਦੇ ਉੱਪਰ।
ਹਾਂ, ਫੇਰ ਹਾਂ, ਫੇਰ ਹੋਰ ਕਿਆ ਚਾਹੀਦਾ।
ਹੂੰ। ਉਹੇ ਚੱਲ ਪੈਂਦੇ ਆ।
ਉਹੀ ਤਾਂ ਗੱਲ ਆ, ਵਧੀਆ ਠੰਡਾ ਰਹਿੰਦਾ ਹੈ ਨਾ।
ਮੈਂ ਤਾਂ ਕਦੀ ਨੀ ਲਗਾਈ।
ਦੀਦੀ ਇਹ ਹੁਣ ਫੂਲਰ ਕੱਟ ਕੇ ਬਣਾਉਣਾ, ਉੱਪਰ ਫੂਲਰ ਕੱਟ ਦਿੰਦੇ ਆ।
ਹੂੰ। ਮੈਂ ਤਾਂ ਤਾਰ ਦਿੰਦੀ ਹੁੰਦੀ ਆ।
ਹਾਂ,
ਹੂੰ।
ਨਹੀਂ ਮੰਮਾ, ਫੁੱਲ।
ਵੀ ਪਤਾ ਨਾ ਲੱਗੇ ਕੱਦੂ ਬਣਿਆ ਵਾ।
ਹੋਰ।
ਪਰ ਇੱਕ ਗੱਲ ਆ ਬਾਈ, ਦੇਖ ਲਓ ਦਾਣੇ ਦਾਣੇ ਪਰ ਲਿਖਿਆ ਵਾ ਖਾਣੇ ਵਾਲੇ ਦਾ ਨਾਮ ਹੈ।
ਹਾਂ।
ਕੱਦੂ ਦੇਖ ਲੈ ਕਿੱਥੇ ਤੇ, ਹੁਸ਼ਿਆਰਪੁਰ ਕੋਲ ਤੇ ਆਇਆ ਇਹ।
ਹੋਰ ਮੈਂ ਉਸ ਦਿਨ ਦਾ ਬਣਾਇਆ ਹੀ ਨਹੀਂ, ਮੈਂ ਕਿਹਾ ਚੱਲ ਹੁਣ ਬਣਾਉਂਦੀ, ਹੁਣ ਬਣਾਉਂਦੀ।
ਹੈਂ। ਹਾਂ
ਹੋਰੇ ਸਬਜ਼ੀਆਂ ਬਣੀ ਜਾਂਦੀਆਂ।
ਹਾਂ, ਇਹਦੀ ਅੱਜ ਵਾਰੀ ਹੈ।
ਅੱਜ ਵਾਰੀ ਆਈ ਹੈ ਇਹਦੀ।
ਉਹ ਸਾਡੇ ਵਾਲਾ ਵੀ ਜਿਹੜਾ ਉਦਣ ਦੋ ਮੈਂ ਲੈ ਗਿਆ ਤਾਂ ਉਹ ਗੱਡੀ ਚੋਂ ਘਰ ਦੇ ਨਹੀਂ, ਮੈਂ ਤਾਂ ਕੱਢਣਾ ਹੀ ਭੁੱਲ ਗਿਆ, ਮੈਂ ਤਾਂ ਕੱਢਿਆ ਹੀ ਨਹੀਂ ਉਹਦਾ ਸਾਲਾ।
ਹਾਂ। ਹਾਂ।
ਅੱਜ ਮੈਂ ਨਾ ਫਰਿੱਜ ਖੋਲਿਆ, ਫਰਿੱਜ 'ਚ ਦੇਖਿਆ ਕੱਦੂ ਪਿਆ।
ਹੂੰ।
ਉਹ ਮੇਰੇ ਫੇਰ ਯਾਦ ਆਇਆ, ਮੈਂ ਕਿਹਾ ਯਾਰ ਕੱਦੂ ਤਾਂ ਸਾਲੇ ਗੱਡੀ 'ਚ ਵੀ ਪਏ ਤੇ ਦੋ। ਤਾਂ ਮੈਂ ਭਾਬੀ ਨੂੰ ਪੁੱਛਿਆ, ਮੈਂ ਕਿਹਾ ਕੱਦੂ ਵੀ ਗੱਡੀ 'ਚ ਵੀ ਪਏ ਤੇ ਉਹ ਕੱਢ ਲਏ ਤੇ? ਕਹਿੰਦੀ ਉਹੀ ਆ ਇਹ, ਤੁਸੀਂ ਤਾਂ ਕਹਿੰਦੀ ਦੱਸਿਆ ਨਹੀਂ। ਉਹ ਮੈਂ ਕਿਹਾ ਮੈਂ ਹੁਣ ਭੁੱਲ ਗਿਆ।
ਮੇਰੇ ਵੀ ਦੋਹੇ ਪਏ ਤੇ ਇੱਕ ਆਹ, ਇੱਕ ਹੋਰ ਪਿਆ ਏ, ਉਹ ਫੇਰ ਦੇਖਦੀ ਆ ਕਿਸ ਦਿਨ ਬਣਨਾ।
ਹਾਂ।
ਸੁੱਕੀਆਂ ਸਬਜ਼ੀਆਂ ਜ਼ਿਆਦਾ ਖਾ ਨਹੀਂ ਹੁੰਦੀਆਂ, ਤਰੀ ਵਾਲੀਆਂ ਹਜੇ।
ਤਰੀ ਵਾਲੀਆਂ ਖਾ ਹੋ ਜਾਂਦੀਆਂ।
ਗੱਲ ਸੁਣ ਲਓ, ਇਹ ਜਾ ਰਿਹਾ ਹੈ ਨਾ ਇਹ।
ਇਹਨੇ ਤਾਂ ਕੋਈ ਸਬਜ਼ੀ ਖਾਣੀ ਨਹੀਂ ਹੁੰਦੀ ਹੁਣ।
ਕਿਹਨੇ? ਇਹਨੇ? ਕਾਤੇ?
ਇਹਦਾ ਹੁਣ ਮੈਨੂੰ ਪਰੌਂਠਾ ਬਣਾ ਕੇ ਦੇਣਾ।
ਹੁਣ?
ਗਿੰਨੂ ਨੂੰ, ਇਹਨੇ ਪਰੌਂਠਾ ਖਾਣਾ।
ਅੱਛਾ।
ਕੱਦੂ ਦਾ ਵੀ ਪਰੌਂਠਾ ਬਣਾਉਂਗੀ ਹੁਣ।
ਕਮਾਲ ਹੈ, ਸਬਜ਼ੀ ਕਾਹਤੋਂ ਨਹੀਂ ਖਾਂਦੀ?
ਸਬਜ਼ੀ ਖਾਂਦੀ ਓ ਨਹੀਂ ਆ।
ਫਿਰ ਗੱਲ ਤਾਂ ਪੁੱਤ ਇੱਕੇ ਆ, ਪਰੌਂਠੇ ਵਿੱਚ ਵੀ ਕੱਦੂ ਏ ਪੈਣਾ।
ਉਹ ਪਤਾ ਥੋੜੀ ਨਾ ਲੱਗਾ।
ਅੱਛਾ, ਉਹ ਸੁਣਦੀ ਆ ਸਾਰਾ ਕੁਝ ਬੈਠੀ।
ਇਹ ਤਾਂ ਖਾ ਲਿਆ, ਆਲੂ ਪਾਇਆ ਵਾ। ਇਹਨੂੰ ਤਾਂ ਆਏਂ ਆ ਬਈ ਆਲੂ ਪਾਇਆ ਵਾ।
ਹਾਂ, ਅੱਜ ਪਤਾ ਲੱਗ ਗਿਆ ਉਹਨੂੰ ਰਾਜ। ਉਹ ਦੇਖ ਕਿੱਦਾਂ ਦੇਖਦੀ, ਡੇਲੇ ਦੇਖ ਲੈ ਕੱਢਦੀ।
ਹੋਰ ਕਿਆ ਫਿਰ। ਸਬਜ਼ੀ ਦੇ ਤਾਂ ਇਹਨੇ ਛੱਡ ਦੇਣੀ, ਸੁੱਕੀ ਰੋਟੀ ਖਾ ਲੈਣੀ ਬਸ।
ਅੱਛਾ।
ਸੁੱਕੀ ਉਹ ਖਾ ਲੈਂਦੀ।
ਕਮਾਲ ਆ ਦੱਸ, ਤਾਂ ਹੀ।
ਸਾਰੇ ਸਬਜ਼ੀ ਤਾਂ ਸਾਰੇ ਖਾ ਲੈਂਦੀ ਆ।
ਉਹ ਤਾਂ ਹੀ ਮਿਰਚ ਜੀ ਇਹੋ ਜੀ ਆ ਇਹ।
ਛੋਲੇ ਉਹ ਖਾਂਦੀ ਆ, ਹੋਰ ਥੋੜੀ ਨਾ ਕੁਝ ਖਾਂਦੀ ਆ।
ਉਹ ਤਾਂ ਹੀ ਮਿਰਚ ਜੀ ਇਹੋ ਜੀ ਆ, ਤਾਂ ਹੀ ਨਹੀਂ ਰਾਜੀ ਹੁੰਦੀ ਇਹ।
ਛੋਲੇ ਛੋਲੇ ਖਾਣੇ ਆ।
ਹਾਂ।
ਹੋਰ ਤਾਂ ਸਬਜ਼ੀ ਮੂੰਹ ਨਹੀਂ ਲਾਣਾ, ਦਾਲ ਦੇ ਤਾਂ ਦਾਲ ਨਹੀਂ ਖਾਣੀ।
ਹਾਂ।
ਹੋਰ।
ਦੱਸ, ਆ ਗੁੱਡੀ ਦੀਆਂ ਗੁੱਤਾਂ ਕਰੀ ਜਾਂਦੀ ਬੈਠੀ। ਦੱਸ।
ਇਹਨੇ ਫੈਸ਼ਨ ਡਿਜ਼ਾਈਨਰ ਦਾ ਕੋਰਸ ਕਰਨਾ ਹੈ।
ਪ੍ਰੈਕਟਿਸ ਚੱਲ ਰਹੀ ਆ।
ਮੇਰੇ ਬੇਇੱਜ਼ਤੀ ਨਾ ਕਰਾ ਜਾਓ।
ਹਾਂ, ਬੇਇੱਜ਼ਤੀ ਨਾ ਕਰੀ ਜਾਓ ਕਹਿੰਦੀ ਮੇਰੀ।
ਇਹਦੇ ਪਰ ਟਰਾਈ ਕਰਦੀ ਆ।
ਨਾ ਨਾ, ਠੀਕ ਆ। ਚੱਲ ਵਧੀਆ। ਤੇ ਉਹ ਉਹਦੇ ਉੱਪਰ ਉਹ ਕਾਹਦੀ ਜਗ੍ਹਾ ਹੈ ਉੱਪਰ ਜਿਹੜੀ ਉਹ ਬਣੀ ਵੀ?
ਉਹ ਜਿਹੜੇ ਹਰੇ ਜਿਹੇ ਕਲਰ ਉਹ ਪੀਰਾਂ ਦੀ ਹੈ।
ਹਾਂ, ਹਾਂ, ਹਾਂ। ਅੱਛਾ, ਪੀਰਾਂ ਦੀ ਜਗ੍ਹਾ ਬਣੀ।
ਉਹ ਸਾਡਾ ਥਾਨ।
ਥਾਨ। ਅੱਛਾ, ਅੱਛਾ। ਠੀਕ ਆ, ਠੀਕ।
ਉਹ ਕਹਿ ਦਿੰਦੇ ਥਾਨ ਤੇ ਹੈਗੀ ਪੀਰਾਂ ਦੀ ਜਗ੍ਹਾ ਉਹ।
ਅੱਛਾ, ਪੀਰਾਂ ਦੀ ਜਗ੍ਹਾ ਹੈ। ਬਣੀ ਵੀ ਉੱਦਾਂ ਕਾਫੀ ਬੜੀ ਹੈ ਨਾ?
ਕਾਫੀ ਬੜੀ ਹੈ।
ਹਾਂ, ਉਹ ਹਾਲ ਮੈਂ ਕਹਿੰਦਾ ਲੰਗਰ ਹਾਲ ਵੀ ਉੱਪਰ ਹੀ ਲੱਗਦਾ।
ਲੰਗਰ ਹਾਲ ਵੀ ਹੈ।
ਹਾਂ।
ਉੱਪਰ ਹੀ ਹੈ ਲੰਗਰ ਹਾਲ।
ਇੱਧਰ ਭਾਈ ਸਾਰਾ ਪਿੰਡ ਇਹ ਸਾਰੇ ਘਰ ਉੱਚੇ ਆ।
ਜਗ੍ਹਾ ਇਹ, ਹੇਠਾਂ ਲੰਗਰ ਹਾਲ ਆ।
ਅੱਛਾ।
ਉੱਪਰ ਬਾਬੇ ਦੀ ਹੈ, ਹੇਠਾਂ ਲੰਗਰ ਹਾਲ।
ਅੱਛਾ, ਦੋ ਮੰਜ਼ਿਲ ਹੀ ਆ ਉਹ।
ਦੋ ਮੰਜ਼ਿਲ ਹੀ ਆ।
ਠੀਕ ਆ, ਠੀਕ ਆ।
ਹੇਠਾਂ ਉਹ ਆ ਲੰਗਰ ਹਾਲ ਆ ਤੇ ਉੱਪਰ ਬਾਬੇ ਦੀ ਜਗ੍ਹਾ ਬਣਾਈ ਹੋਈ ਹੈ।
ਉੱਦਾਂ ਆਹ ਏਰੀਆ ਸਾਰਾ ਹੀ ਉੱਚਾ ਹੈ ਨਾ?
ਇਹ ਸਾਰਾ ਹੀ ਉੱਚਾ ਹੈ।
ਹਾਂ। ਆਹ ਚੁਬਾਰੇ।
ਇੱਥੇ ਨੂੰ ਜਾਂਦੀ ਹੈ ਸੜਕ ਬਾਬੇ ਦੀ। ਅਸੀਂ ਤਾਂ ਜਿਵੇਂ ਹੁਣ ਆਹ ਇਹਦੇ ਸੇਮੀਆਂ ਦਾ ਮੱਠਾ ਵੀ ਉੱਥੇ ਹੀ ਵਿਕਦਾ ਨਾ।
ਅੱਛਾ।
ਆ ਨੌਮੀ ਆਂਦੀ ਹੈ। ਜਾਂ ਊਂ ਮੱਥਾ ਟੇਕਣ ਜਾਂਦੇ ਹੁੰਦੇ ਵੀਰਵਾਰੀ।
ਹਾਂ, ਹਾਂ, ਹਾਂ।
ਤੇ ਤਾਂ ਔਖਾ ਜਿਹਾ ਕਾਫੀ ਸਾਨੂੰ, ਜਿਹਨੇ ਕਿ ਹਰ ਰੋਜ਼ ਜਾਣਾ ਉਹਨਾਂ ਨੂੰ ਸੌਖਾ ਲੱਗਦਾ, ਸਾਨੂੰ ਔਖਾ ਲੱਗਦਾ।
ਹਾਂ, ਇਹ ਤਾਂ ਹੈ।
ਉੱਚਾ ਚੜ੍ਹਨਾ ਪੈਂਦਾ ਨਾ।
ਚੜ੍ਹਨਾ ਪੈਂਦਾ, ਹਾਂ।
ਕਾਫੀ ਆ।
ਮੋਟਰਸਾਈਕਲ ਨਹੀਂ ਜਾਂਦਾ?
ਮੋਟਰਸਾਈਕਲ ਚੱਲ ਤਾਂ ਜਾਂਦਾ, ਪਰ ਉੱਧਰ ਨੂੰ ਘੁੰਮ ਕੇ ਜਾਂਦਾ, ਜਾਂਦਾ ਤਾਂ ਇੱਧਰ ਨੂੰ ਵੀ ਆ, ਪਰ ਗਲੀ ਤੰਗ ਹੈ ਇੱਧਰ ਦੀ।
ਫਿਰ ਤੁਰ ਕੇ ਲੰਘ ਜਾਂਦੇ।
ਤੇ ਗਲੀ ਨੇ ਐਂਡ ਉੱਪਰ ਬੈਠੇ ਦੀ ਹੈ।
ਅੱਛਾ ਜੀ।
ਏਦਾਂ ਕਰਕੇ ਉੱਪਰ ਨੂੰ ਚੜਾਈ ਦੀ।
ਖੜਮੀ ਜੀ ਚੜਾਈ ਆ।
ਹਾਂ, ਖੜਮੀ ਜੀ ਚੜਾਈ ਆ। ਦੂਈ ਸੜਕ ਉਹ ਵੀ ਉਹ ਆ, ਜਿਵੇਂ ਪਹਿਲਾਂ ਨਹੀਂ ਤੀ ਹੁੰਦੀ ਇੱਟਾਂ ਵਾਲੀ ਉਹ ਹੁੰਦੀ ਤੀ, ਗਲੀਆਂ ਹੁੰਦੀਆਂ ਤੀ, ਇੱਟਾਂ ਲੱਗੀਆਂ ਹੋਈਆਂ ਹੁੰਦੀਆਂ, ਜਿਵੇਂ ਆਪਣੇ ਲੱਗੀਆਂ ਉੱਦਾਂ ਦੀਆਂ ਇੱਟਾਂ ਲੱਗੀਆਂ ਵੀਆਂ।
ਹਾਂ, ਹਾਂ, ਹਾਂ। ਅੱਛਾ।
ਹਾਂ।
ਠੀਕ ਆ, ਠੀਕ ਆ।
ਜਿਵੇਂ ਹੁਣ ਆਹ ਇੰਟਰਲੌਕ ਵਗੈਰਾ ਲੱਗੇ ਹੁੰਦੇ, ਏਦਾਂ ਦੇ ਨਹੀਂ ਨਾ ਹੈਗੇ।
ਪੁਰਾਣੀ ਜਿੱਦਾਂ ਆਹ ਕੰਧਾਂ 'ਚ ਇੱਟ ਲੱਗਦੀ ਜਿਹੜੀ, ਉਹੀ ਇੱਟ ਲੱਗੀ ਹੋਈ ਆ।
ਹਾਂ, ਹਾਂ। ਇਹ ਲੱਗੀ ਹੋਈ ਆ ਉੱਥੇ।
ਠੀਕ ਆ, ਠੀਕ ਆ। ਚਲੋ ਵਧੀਆ। ਤੇ ਇੱਧਰ ਭਾਈ ਗੁਰਦੁਆਰਾ ਸਾਹਿਬ ਆ।
ਵੀਰਵਾਰੀ ਹੋ ਜਾਂਦੇ ਹੁੰਦੇ ਆ।
ਹਾਂ, ਉਹ ਸਾਹਮਣੇ ਗੁਰਦੁਆਰਾ ਸਾਹਿਬ ਆ, ਸ਼ਾਇਦ ਇੱਥੋਂ ਨਾ ਦਿਖਦਾ ਹੋਵੇ ਤੁਹਾਨੂੰ, ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ। ਉਹ ਆ ਜੀ ਨਿਸ਼ਾਨ ਸਾਹਿਬ ਦਿਖਦਾ। ਤੇ ਬਾਕੀ ਭਾਈ ਪਿੰਡ ਤਾਂ ਵਧੀਆ, ਉੱਚਾ ਨੀਵਾਂ ਜਿਹਾ ਵਧੀਆ ਸਾਰਾ।
ਇਹ ਹਰੀਜਨ ਪੈ ਜਾਂਦੇ ਆ।
ਅੱਛਾ।
ਇੱਧਰ ਜੱਟਾਂ ਦਾ ਪੈ ਜਾਂਦਾ ਹੈ।
ਇੱਧਰ ਜੱਟਾਂ ਦਾ, ਠੀਕ ਆ।
ਜੱਟਾਂ, ਜੱਟਾਂ, ਜੱਟਾਂ।
ਠੀਕ ਆ, ਠੀਕ ਆ, ਠੀਕ ਆ।
ਇਹ ਹਰੀਜਨ ਉਹ ਹੋ ਜਾਂਦੇ ਆ।
Okay, okay, okay. ਚਲੋ ਵਧੀਆ, ਵਧੀਆ। ਹੁਣ ਜੀਜਾ ਜੀ ਕਿੱਧਰ ਗਏ, ਬਾੜੇ ਨੂੰ?
ਉਹ ਬਾੜੇ ਨੂੰ ਚਲੇ ਗਏ, ਮੈਸਾਂ ਨੂੰ ਉਹ ਪਾਣੇ ਤੇ ਪੱਠੇ ਪੁੱਠੇ ਪਾਣੇ ਤੇ ਹਜੇ। ਮੈਸਾਂ ਚੋਣੀਆਂ ਵੀ ਤੀਆਂ।
ਅੱਛਾ।
ਕਹਿੰਦਾ ਚੱਲ ਨੂੰ ਮੈਂ ਚੱਲ ਚੋ ਕੇ ਆ ਗਿਆ।
ਚਲ ਠੀਕ ਆ। ਲਓ ਜੀ, ਗੁਰਦੁਆਰਾ ਸਾਹਿਬ ਲੱਗਿਆ ਲੱਗਣ। ਲਓ ਭਾਈ, ਵਾਹਿਗੁਰੂ ਸੱਚੇ ਪਾਤਸ਼ਾਹ। ਗੁਰਦੁਆਰਾ ਸਾਹਿਬ ਲੱਗ ਗਿਆ। ਆਹ ਦੀਦੀ ਟਾਵਰ ਲੱਗਿਆ ਵਾ ਸਾਹਮਣੇ ਚਵਾਰੇ ਪਰ।
ਹਾਂ। ਆਹ ਸਾਡੇ ਆਏ ਤੇ ਲਗਾਣ ਇਹ।
ਜਿਹੜੇ ਆ ਦੋ ਡੰਡੇ ਜੇ ਖੜੇ ਆ।
ਹਾਂ, ਹਾਂ।
ਹਾਂ।
ਪਹਿਲਾਂ ਇਹ ਇੱਥੇ ਆਏ ਤੇ ਕੋਠੀ ਪਰ ਲਗਾਣ।
ਹਾਂ।
ਕਹਿੰਦੇ ਇੱਥੇ ਲਗਾ ਦਿੰਦੇ ਆ, ਪਤਾ ਨਹੀਂ 10,000 ਰੁਪਏ ਮਹੀਨਾ ਦੇ ਦੇ ਕਰੂੰਗੇ।
10,000 ਰੁਪਏ ਮਹੀਨਾ?
ਹਾਂ।
ਅੱਛਾ।
ਫੇਰ ਇਹ ਕਹਿੰਦੇ ਨਾ ਜਿਵੇਂ ਹੁਣ ਇਹਨਾਂ ਦੇ ਫਾਰਮ ਕਾਫੀ ਉਹ ਹੁੰਦਾ, ਇਹ ਆਪਣੇ ਨਾਮ ਤੇ ਕਰਵਾਉਂਦੇ ਫਿਰ ਜ਼ਮੀਨ।
ਨਹੀਂ, ਇਹਨਾਂ ਦਾ ਐਗਰੀਮੈਂਟ ਹੋ ਜਾਂਦਾ। ਹੁਣ ਮੰਨ ਲਾ ਜੇ ਆਪਣੇ ਚਵਾਰੇ ਪਰ ਇਹ ਲਾ ਗਏ, ਮੰਨ ਲਾ ਉਹ ਸਿਰੇ ਵਾਲੇ ਪਰ ਲਾ ਗਏ, ਤੀਜੀ ਮੰਜ਼ਿਲ ਪਰ।
ਟੌਪ ਤੇ ਉਹ ਕਹਿੰਦੇ ਤੇ ਲਗਾਉਣ ਨੂੰ।
ਹਾਂ।
ਉਹ ਬਲਦਾਂ ਵਾਲੇ ਉੱਥੇ ਲੱਗੇ ਤੇ ਲਗਾਉਣ।
ਜਿੱਥੇ ਬਲਦ ਖੜੇ ਉੱਪਰ। ਹਾਂ।
ਉੱਥੇ ਕਹਿੰਦੇ ਤੇ ਲਗਾਉਣਾ ਹੈ, ਫਿਰ ਅਸੀਂ ਜਵਾਬ ਦੇਤਾ, ਕਹਿੰਦੇ ਇਹਨਾਂ ਦਾ ਐਗਰੀਮੈਂਟ ਹੋ ਜਾਂਦਾ।
ਐਗਰੀਮੈਂਟ ਹੋ ਜਾਂਦਾ, ਫਿਰ ਉਦੋਂ ਤੱਕ ਬੰਦਾ, ਜਦ ਤੱਕ ਐਗਰੀਮੈਂਟ ਖਤਮ ਨਹੀਂ ਹੁੰਦਾ, ਜੇ ਕਿਤੇ ਮੰਨ ਲਓ ਉੱਪਰ ਸਲਾਹ ਬਣਦੀ ਹੈ ਕੱਲ੍ਹ ਨੂੰ ਕੁਛ ਕੰਮ ਛੇੜਨੇ ਦੀ, ਜਦ ਤੱਕ ਆਪਾਂ ਛੇੜ ਥੋੜੀ ਸਕਦੇ ਕੋਈ ਕੰਮ ਕਾਰ।
ਫਿਰ ਅਸੀਂ ਜਵਾਬ ਦੇਤਾ। ਮੈਂ ਕਿਹਾ 10,000 ਰੁਪਏ ਨੂੰ ਗਾਹਾਂ ਕੋਠੀ।
ਹਾਂ।
ਮਕਾਨ ਉਹ ਕਰਨਾ।
ਇਹ ਤਾਂ ਪਤਾ ਕਿਆ ਚੀਜ਼ ਆ, ਜਿਹੜੀ ਇਹ ਟਾਵਰ ਵਾਲਾ ਸਿਸਟਮ ਆ, ਇਹ ਜਿੱਦਾਂ ਹੁਣ ਸ਼ਹਿਰ ਮਾ ਏ, ਕਿਸੇ ਦੇ ਮੰਨ ਲਾ ਹੁਣ ਜਿਹਨੇ ਛੱਤਣਾ, ਜਿੱਥੇ ਤੱਕ ਛੱਤ ਹੋ ਗਿਆ, ਹਨਾ, ਉੱਥੇ ਦਾ ਵੈਸੇ ਤਾਂ ਚੱਲ ਆਪਾਂ ਵੀ ਹੁਣ ਕਿੱਥੇ ਛੱਤ ਕੇ ਕਰਨਾ, ਹਨਾ।
ਹਾਂ।
ਹਾਂ, ਲੱਗ ਤਾਂ ਵੈਸੇ ਸਕਦਾ, ਪਰ ਉਹ ਆਏਂ ਆ ਵੀ ਇਹਨਾਂ ਨਾਲ ਦੀਦੀ ਊਂ ਵੀ ਕਹਿੰਦੇ ਵੀ ਕਿਰਨਾਂ ਜੀਆਂ ਹੁੰਦੀਆਂ ਨਾ ਜਿਹੜੀਆਂ ਇਹਦੀਆਂ।
ਕਿਰਨਾਂ ਵੀ ਹੁੰਦੀਆਂ, ਨਾਲੇ ਇਹਦੇ ਨਾਲ ਕਹਿੰਦੇ ਬਿਮਾਰੀ ਵੀ ਲੱਗਦੀ।
ਹਾਂ, ਮੈਂ ਉਹੀ ਕਹਿੰਦਾ, ਉਹ ਕਿਰਨਾਂ ਜੀਆਂ ਇਹਦੀਆਂ ਖਰਾਬ ਕਰਦੀਆਂ, ਗੱਲ ਤਾਂ ਆਹ ਹੈ।
ਮੰਮਾ ਜੀ।
ਅਸੀਂ ਲਵਾਇਆ ਹੀ ਨਹੀਂ।
ਹਾਂ।
ਗੱਲ ਕਰਦੇ ਹੋ?
ਟਾਵਰ ਦੀ ਗੱਲ ਕਰਦੇ ਆ ਪੁੱਤ, ਉਹ ਸਾਹਮਣੇ ਟਾਵਰ ਲੱਗਿਆ ਵਾ ਕੋਠੇ ਪਰ।
ਤੇ ਕਾਫੀ ਦਿਨ ਫੋਨ ਕਰੀ ਗਏ, ਕਰੀ ਗਏ, ਲਾ ਦਈਏ ਜੀ, ਲਾ ਦਈਏ, ਫਿਰ ਅਸੀਂ ਮੈਨੂੰ ਜਵਾਬ ਹੀ ਦੇ ਦਿੱਤਾ ਬਈ ਅਸੀਂ ਨਹੀਂ ਲਵਾਉਣਾ ਹੈਗਾ।
ਨਾ ਠੀਕ ਆ ਫਿਰ, ਕਿਆ ਫਾਇਦਾ।
ਫਿਰ ਜਦ ਹੈ ਹੀ ਰਿਸਕ ਹੈ, ਫਿਰ ਲਵਾਉਣਾ ਵੀ ਕਾਹਨੂੰ?
ਲਵਾਉਣਾ ਵੀ ਕਾਹਨੂੰ ਆ, ਗੱਲ ਠੀਕ ਆ, ਬਿਲਕੁਲ, ਬਿਲਕੁਲ।
ਕਿਆ ਹੁਣ 10,000 ਵਾਸਤੇ। ਹਾਂ। ਬੰਦਾ ਬਿਮਾਰ ਹੋ ਕੇ ਪੈ ਜਾਵੇ, ਉਹ ਤੇ ਉੱਪਰ ਲੱਗ ਜਾਣੇ ਬੰਦੇ ਦੇ ਉੱਪਰ।
ਤਿੱਗਣੇ ਚੌਗਣੇ ਲੱਗ ਜਾਣੇ, ਫਿਰ ਕਿਆ ਫਾਇਦਾ, ਫਿਰ ਕਿਆ ਫਾਇਦਾ, ਠੀਕ ਨੀ?
ਹਾਂ।
ਠੀਕ ਹੈ, ਸਾਡਾ ਤਾਜ ਮਹਿਲ ਨਹੀਂ ਗੰਦਾ ਹੋਊਗਾ।
ਅੱਛਾ।
ਦਵਾਈਆਂ ਪਰ ਲੱਗਣੇ।
ਹਾਂ, ਇਹ ਤਾਂ ਹੈ।
ਫਿਰ ਅਸੀਂ ਜਵਾਬ ਦੇਤਾ, ਫਿਰ ਉੱਧਰ ਲਗਾ ਗਏ।
ਅੱਛਾ, ਅੱਛਾ, ਅੱਛਾ। ਚਲੋ। ਲਓ ਭਾਈ, ਇੱਧਰ ਗਿੰਨੂ ਸਾਡੀ ਲੱਗੀ ਵੀ ਆ ਰੋਟੀਆਂ ਬਣਾਉਣ। ਲੈ ਮੈਨੂੰ ਤਾਂ ਖਿਲਾ ਦੇ ਫਿਰ ਰੋਟੀ।
ਬਣਾ ਰਹੀ ਮੈਂ।
ਅਜੇ ਬਣਾ ਰਹੀ ਆ?
ਹਾਂਜੀ।
ਅੱਛਾ।
ਆਹ ਸਬਜ਼ੀ ਬਣਾਉਂਦਾ। ਅੱਛਾ। ਛੋਲਿਆਂ ਦੀ।
ਛੋਲਿਆਂ ਦੀ ਸਬਜ਼ੀ। ਮੰਮਾ ਨੇ ਬਣਾਇਆ ਅੱਜ ਕੱਦੂ।
ਮੈਂ ਛੋਲੇ ਸਬਜ਼ੀ ਖਾ ਲੈਣੀ।
ਅੱਛਾ।
ਨਹੀਂ ਬਣੀ ਹੈ।
ਤੇਰਾ ਫੇਵਰੇਟ ਕਿਆ ਏ?
ਛੋਲੇ, ਕਾਲੇ ਛੋਲੇ, ਚਿੱਟੇ ਛੋਲੇ।
ਅੱਛਾ, ਠੀਕ ਆ। ਤੇ ਚਾਹ ਤਾਂ ਪਿਲਾ ਦੇ ਚੱਲ ਫੇਰ, ਭਾਂਡੇ ਇੰਨੇ ਪਏ, ਗੈਸ ਤੇਰੇ ਕੋਲ ਪਿਆ। ਹੈਂ? ਹਾਂ, ਕੱਪ ਪਏ ਆ ਇੰਨੇ ਸੋਹਣੇ ਸੋਹਣੇ। ਹੈਂ? ਮੈਂ ਇੱਕ ਪਾਣੀ ਵਾਲੀ ਉਹ ਬੋਤਲ ਅਸਲੀ ਲੱਗਦੀ, ਬਾਕੀ ਦਾ ਸਾਰਾ ਕੁਛ ਦੂਆ ਹੀ ਆ। ਲੋ ਭਾਈ, ਓਹੋ, ਮਿਕਸੀ ਪਰ ਚਾਹ ਬਣਾਉਣੀ ਆ। ਆ ਤਾਂ ਮਿਕਸੀ ਪਰ ਰੱਖਤਾ ਕੱਪ। ਹੈਂ? ਫੇਰ ਲਾ ਲਿਆ ਢੱਕਣ। ਦੱਸ। ਚਾਹ ਗੈਸ ਪਰ ਧਰੀ ਦੀ, ਆਹ ਹੈ ਗੈਸ। ਹੈਂ? ਸ਼ੇਕ ਦਊਂਗੀ ਬਣਾ ਕੇ। ਅੱਛਾ, ਠੀਕ ਆ, ਠੀਕ ਆ।
ਸ਼ੇਕ ਬਣਾਨਾ, ਬਨਾਨਾ ਸ਼ੇਕ।
ਹਾਂ।
ਬਨਾਨਾ ਤਾਂ ਹੈ ਨਹੀਂ, ਕਿੱਧਰ ਬਣਾਵਾਂ?
ਮਿਰਚ ਦਾ ਬਣਾ ਦੇ, ਮਿਰਚ ਸ਼ੇਕ।
ਆਈ ਮੈਂ।
ਆਹੋ। ਹਾਂ। ਬਸ, ਜ਼ਿਆਦਾ ਨਾ ਮਿਰਚਾਂ ਪਾ ਦੀਂ। ਠੀਕ ਨੀ?
ਬਣੇ ਬਣਾਏ ਖਿਡੌਣੇ ਮਿਲ ਜਾਂਦੇ ਆ, ਜਦ ਸਾਡੇ ਵਰਗੇ ਹੁੰਦੇ ਤੇ ਨਾ ਮਿੱਟੀ ਦੇ ਖਿਡੌਣੇ ਬਣੇ।
ਹਾਂ, ਉਹ ਵੀ ਟਾਈਮ ਤਾਂ ਨਾ।
ਅਸੀਂ ਚੁੱਲ੍ਹਾ ਬਣਾਉਣਾ। ਹਾਂ। ਤੇ ਕੌਲੀਆਂ ਬਣਾਉਣੀਆਂ ਉਹਦੀਆਂ।
ਹਾਂ।
ਤੇ ਬਾੜੇ ਕੋਲ ਆਪਣੇ ਕੋਲ ਨਾ।
ਲੱਕੜੀ ਨਾ, ਮਿੱਟੀ ਦੀਆਂ ਦੀਦੀ, ਹੈ ਨਾ?
ਹਾਂ, ਪੁਰਾਣਾ ਬਾੜਾ ਹੁੰਦਾ ਵਾ ਨਾ, ਤੇ ਜਦ ਟੁੱਟੀ ਹੋਈ ਕਰਦੀ ਸੀ, ਉਹਦੇ ਆਲੇ ਦੁਆਲੇ ਚੱਠਾ ਬਣਿਆ ਹੁੰਦਾ ਵਾ।
ਹਾਂ, ਹਾਂ, ਹਾਂ।
ਅਸੀਂ ਉਹ ਲੈ ਲੈਣੀ।
ਮਿੱਟੀ ਦੇ ਭਾਂਡੇ ਬਣਾਉਣੇ।
ਮਿੱਟੀ ਲੈ ਲੈਣੀ, ਮਿੱਟੀ ਦੇ ਭਾਂਡੇ ਬਣਾਈ ਜਾਣੇ।
ਹਾਂ, ਉਹ ਵੀ ਟਾਈਮ ਤਾਂ।
ਉਹਨਾਂ ਨਾਲ ਹੀ ਖੇਡਦੇ ਹੁੰਦੇ ਤੇ ਹੁਣ ਤਾਂ ਆਹ ਚੱਕ ਕੇ ਸਮਾਨ ਹੋਰੇ ਲੱਗ ਗਏ।
ਹਾਂ, ਇਹ ਤਾਂ ਹੈ। ਹੁਣ ਤਾਂ ਖਿਲੌਣੇ ਹੀ ਬਹੁਤ ਆ ਗਏ। ਹੈਂ?
ਹੁਣ ਤਾਂ ਨਿਆਣਿਆਂ ਨੂੰ ਮੁੱਲ ਦੇ ਖਿਡੌਣੇ ਲੈ ਲੈਣੇ।
ਹਾਂ।
ਟਾਈਮ ਤਾਂ ਪਹਿਲਾਂ ਦਾ ਹੁੰਦਾ ਤਾ।
ਸਹੀ ਗੱਲ।
ਅੱਜ ਕੱਲ੍ਹ ਕਿਆ ਏ?
ਸਹੀ ਗੱਲ ਆ।
ਜਿਹੜਾ ਇੰਜੋਏ ਪਹਿਲਾਂ ਕਰਦੇ ਹੁੰਦੇ ਤੇ
ਉਹ ਨਹੀਂ ਗੱਲ ਬਣਦੀ, ਹਾਂ।
ਜੋ ਮਰਜ਼ੀ ਕਰੀ ਜਾਓ।
ਹਾਂ।
ਨਾ ਉਹ ਟਾਈਮ ਰਿਹਾ, ਨਾ ਉਦਾਂ ਦਾ ਸਮਾਂ ਏ।
ਸਹੀ ਗੱਲ ਆ, ਹਾਂ।
ਹੁਣ ਨਿਆਣੇ ਨੂੰ ਇਕੱਲੇ ਨੂੰ ਬਾਹਰ ਭੇਜ ਨਹੀਂ ਸਕਦੇ।
ਬਿਲਕੁਲ, ਬਿਲਕੁਲ, ਇਹ ਤਾਂ ਹੈ।
ਪਹਿਲਾਂ ਤਾਂ ਬਾਹਰ ਨਿਆਣੇ ਕੁੜੀਆਂ ਨੇ ਇਕੱਠੇ ਹੋ ਜਾਣਾ, ਅਸੀਂ ਤੇ ਗੁਰਦੁਆਰੇ ਕੋਲ ਪੀਂਘ ਖੇਡਣੀ, ਅਸੀਂ ਕਾਫੀ ਕੁੜੀਆਂ ਨੇ ਇਕੱਠੇ ਹੋ ਜਾਣਾ।
ਹਾਂ, ਹੁਣ ਕਿੱਥੇ ਉਹ ਟਾਈਮ ਰਹੇ।
ਹੋਰ?
ਹੁਣ ਨਹੀਂ ਉਹ ਟਾਈਮ ਰਹੇ।
ਹੁਣ ਆਪਾਂ ਨੇ ਪਾਣੀ ਆ ਦੁੱਧ।
ਹਾਂ। ਲਿਆ ਹੁਣ ਪਿਲਾ, ਕਿਹੜਾ ਸ਼ੇਕ ਬਣਾਉਂਦੀ ਆ ਤੂੰ?
ਹੁਣ ਆਪਾਂ ਪਾਵਾਂਗੇ ਦੁੱਧ।
ਅੱਛਾ ਜੀ, ਠੀਕ ਆ ਜੀ।
ਹੁਣ ਆਪਾਂ ਪਾਵਾਂਗੇ ਚੀਨੀ ਦੋ।
ਅੱਛਾ, ਚੀਨੀ ਪੈ ਗਈ ਜੀ, ਠੀਕ ਆ।
ਫੇਰ ਆਪਾਂ ਨੇ ਪਾ ਦਿੰਨੇ ਆ ਕਿੱਲ।
ਅੱਛਾ ਜੀ।
ਤੇ ਇਹਨੂੰ ਟੱਕ ਲਾ ਲੈਣਾ।
ਚੱਲ ਬਣ ਗਿਆ ਸ਼ੇਕ।
ਮਿਕਸੀ ਔਨ ਕਰ ਦੇਣਾ।
ਲਓ ਜੀ, ਆ ਗਏ ਪ੍ਰਾਹੁਣਾ ਸਾਹਿਬ ਵੀ ਭਾਈ, ਮੈਸਾਂ ਨਿਬੇੜਤਾ ਜੀਜਾ ਕੰਮ।
ਹੋਰ ਫਿਰ ਬਿੰਦਿਆ?
ਬਸ ਠੀਕ ਆ ਜੀ, ਫਿਰ ਨਿਬੇੜਤਾ ਕੰਮ ਹੈ।
ਹੋਰ, ਗਰਮੀ ਬਹੁਤ ਆ ਯਾਰ ਇੱਕ ਤਾਂ।
ਗਰਮੀ ਨੇ ਤਾਂ ਵੱਟ ਕੱਢੇ ਪਏ।
ਉਹ ਚੱਲ ਗਿਆ ਉੱਧਰ ਨੂੰ, ਬਾਅਦ 'ਚ ਮੱਝ ਸੂ ਪਈ।
ਹਾਂ।
ਕੱਲ੍ਹ ਲਿਆਂਦੀ ਤਿੰਨ ਮੈਸਾਂ।
ਅੱਛਾ, ਅੱਛਾ ਜੀ।
ਉਹ ਆਪੇ ਸੂ ਪਈ, ਆਪੇ ਜੇਰ ਜੂਰ ਪੈ ਕੇ, ਦੇਖਿਆ ਵੀ ਨਹੀਂ ਹੈਗਾ।
ਅੱਛਾ, ਹੁਣ ਦੇਖੀ ਆ ਕੇ?
ਹੋਰ, ਹੁਣ ਆ ਕੇ ਦੇਖਿਆ ਹਲੇ।
ਅੱਛਾ।
ਪਾਪਾ ਜੀ ਅੱਜ ਕੁਝ ਭੁੱਲਦੇ ਆ।
ਕਿਆ ਭੁੱਲਦੇ ਆ ਜੀ?
ਸਤਿ ਸ਼੍ਰੀ ਅਕਾਲ ਜੀ।
ਅੱਛਾ। ਚੱਲ ਕੋਈ ਨਾ ਪੁੱਤ, ਸਤਿ ਸ੍ਰੀ ਅਕਾਲ ਹੁਣ ਬੁਲਾ ਤਾਂ ਮੈਂ ਵੀ ਬੁਲਾਤੀ।
ਹੁਣ ਸਤਿ ਸ਼੍ਰੀ ਅਕਾਲ ਪੁੱਤ ਬੋਲਦੀ ਤਾਂ ਇੱਕੋ ਗੱਲ ਹੈ।
ਹਾਂ, ਸਾਰਿਆਂ ਨੇ ਬੁਲਾਤੀ, ਕੋਈ ਗੱਲ ਨਹੀਂ।
ਇੱਧਰ ਆਓ। ਪਸੀਨਾ ਤਾਂ ਹੋ ਗਿਆ।
ਪਸੀਨਾ ਤਾਂ ਪੋਂਛ ਦੇਵਾਂ ਕਹਿੰਦੀ।
ਤਾਂ ਹੁਣ ਚੋ ਚਾ ਕੇ ਆਇਆ, ਮੈਂ ਕਿਹਾ ਹੁਣ ਫੀਡ ਫੂਡ ਪਾ ਕੇ ਤਾਰਾਂ ਵੀ ਸੋਏ ਸਾਏ ਖਵਾ ਕੇ ਆਇਆ।
ਅੱਛਾ, ਅੱਛਾ ਜੀ, ਮਤਲਬ ਕਰਿਆ ਏ ਉਹਦਾ ਪ੍ਰੋਜੈਕਟ ਪੂਰਾ।
ਹੋਰ ਨਹੀਂ ਤਾਂ ਜੇਰ ਨਹੀਂ ਖਾ ਗਈ।
ਹਾਂ, ਇਹ ਵੀ ਡਰ ਰਹਿੰਦਾ।
ਡੰਗਰ ਦਾ ਕਿਆ ਪਤਾ।
ਨਹੀਂ, ਵੈਸੇ ਉਹ ਇੱਕ ਗੱਲ ਆਈ ਜੀ, ਮੈਂ ਤੁਹਾਨੂੰ, ਪਹਿਲਾਂ ਅਸੀਂ ਵੀ ਬਹੁਤ ਡਰਦੇ ਤੇ ਵੀ ਜੇਰ ਖਾ ਲੈਂਦਾ ਡੰਗਰ, ਐਂ ਹੋ ਜਾਂਦਾ। ਇੱਕ ਵਾਰ ਸਾਡੀ ਮੈਂਸ ਜੇਰ ਖਾ ਗਈ।
ਅੱਛਾ।
ਹਾਂ, ਸਹੀ ਗੱਲ ਦੱਸਦਾ ਮੈਂ ਤੁਹਾਨੂੰ ਭਾਈ। ਮੈਂ ਕਿਹਾ ਲੈ ਵੀ ਤਾਂ ਸਾਲਾ ਪੰਗਾ ਹੀ ਪੈ ਗਿਆ। ਮੈਂ ਕਿਹਾ ਜੇਰ ਖਾ ਲਈ, ਜਿੱਦਾਂ ਹੁਣ ਸ਼ੁਰੂ ਤੇ ਘਰ ਦੇ ਕਹਿੰਦੇ ਹੁੰਦੇ ਤੇ।
ਪੁਰਾਣੇ ਬਜ਼ੁਰਗ ਡਰਦੇ ਸੀ, ਸਾਰੇ ਖਾਣ ਨਹੀਂ ਦਿੰਦੇ।
ਤੇ ਮੈਂ ਭਾਈ ਕਰਿਆ ਵੀਰ ਨੂੰ ਫੋਨ, ਮਿੰਦਰਾ ਕਾਲੇ ਨੂੰ। ਮੈਂ ਕਿਹਾ ਵੀਰ ਯਾਰ ਪੰਗਾ ਪੈ ਗਿਆ ਇੱਕ। ਕਹਿੰਦਾ ਕਿਆ ਹੋਇਆ? ਮੈਂ ਕਿਹਾ ਯਾਰ ਮੈਂਸ ਸੂਈ ਤੀ, ਮੈਂਸ ਜੇਰ ਖਾ ਗਈ, ਰਾਤ ਨੂੰ ਸੂਈ ਤੀ।
ਅੱਛਾ, ਅੱਛਾ।
ਹਾਂ, ਉਹ ਮੇਰੇ ਜਦ ਤੱਕ ਮੈਂ ਸਮਝ ਲਓ ਗਿਆ, ਮੈਂ ਕੁਦਰਤੀ ਉਹ ਮੈਨੂੰ ਪਤਾ ਤਾ ਵੀ ਮੈਂਸ ਨੇ ਵੀ ਸੂਣੇ ਵਾਲੀ ਆ। ਮੈਂ ਕੁਦਰਤੀ ਉਹ ਗੇੜਾ ਜਿਹਾ ਮਾਰਨ ਚੱਲ ਗਿਆ। ਸਾਲੀ ਬਹੁਤ ਵਧੀਆ ਐ, ਥੋੜ੍ਹੀ ਥੋੜ੍ਹੀ ਬਾਹਰ ਤੀ, ਬਹੁਤ ਵਧੀਆ ਲੱਗੀ ਵੀ ਚੱਬਣ, ਜੰਨੇ ਨੂੰ ਭਾਈ ਖਿੱਚ ਗਈ ਉਹ।
ਤਿਲਕਣੀ ਹੁੰਦੀ ਨਾ, ਕੋਈ ਸੰਘ ਦੇ ਅੰਦਰ, ਹਾਂ, ਫਿਰ ਤਾਂ ਰੁਕਦੀ ਨਹੀਂ।
ਉਹ ਤਾਂ ਖਾਵੇ ਸਾਲੀ ਨਿਊਡਲਾਂ ਵਾਂਗ।
ਸਿੱਧੀ ਅੰਦਰ।
ਭਾਈ, ਮੈਂ ਕਿਹਾ ਯਾਰ ਪੰਗਾ ਪੈ ਗਿਆ, ਮੈਂ ਵੀਰ ਨੂੰ ਕਿਹਾ, ਕਹਿੰਦਾ ਹਾਂ। ਮੈਂ ਕਿਹਾ ਯਾਰ ਜੇਰ ਖਾ ਗਈ ਮੈਂਸ। ਕਹਿੰਦਾ ਫਿਰ ਤਾਂ ਕਿਆ ਹੋਇਆ?
ਅੱਛਾ, ਅੱਛਾ।
ਉਹ ਮੈਂ ਕਿਹਾ ਯਾਰ ਹੱਦ ਹੋ ਗਈ ਵੀ।
ਉਹ ਗੱਲ ਪਤਾ ਕਿਆ ਹੈ, ਅਸੀਂ ਹੁੰਦੀਆਂ ਵੇਚਣੀਆਂ।
ਹਾਂ।
ਜਿਹੜੇ ਪੁਰਾਣੇ ਬਾਈ ਬੁੱਟ ਬੰਦੇ ਨਾ, ਘਰੋਂ ਘਰੇਲੂ ਰੱਖਣ ਵਾਲੇ, ਉਹ ਬਹੁਤ ਡਰਦੇ ਆ ਜੇ ਹਾਂ। ਫਲਾਨਾ ਹੋ।
ਨਹੀਂ, ਉਹੀ ਗੱਲ, ਮੇਰੇ ਗੱਲ ਪਹਿਲੀ ਵਾਰ ਤਜਰਬਾ ਤਾ ਜੀ ਮੇਰਾ ਵੀ ਇਹ।
ਅੱਛਾ, ਅੱਛਾ।
ਹਾਂ, ਫੇਰ ਵੀ ਉਹ ਗਾਹਾਂ ਤੇ ਮੈਂ ਇੱਧਰ ਤੇ ਮਤਲਬ ਟੈਨਸ਼ਨ ਜੀ ਮੈਂ ਬੋਲਾਂ। ਵੀਰ ਕਹਿੰਦਾ, "ਫੇਰ ਕਿਆ ਹੋਇਆ?"
ਜੇਰ ਖਾ ਗਈ।
ਮੈਂ ਕਿਹਾ, "ਯਾਰ ਹੱਦ ਹੋ ਗਈ, ਜੇਰ ਖਾ ਗਈ ਵੀਰੇ, ਤੂੰ ਕਹਿੰਦਾ ਕੁਛ ਕਿਆ ਹੋਇਆ?"
ਅੱਛਾ, ਅੱਛਾ।
ਕਹਿੰਦਾ, "ਹਾਂ, ਫਿਰ ਕਿਆ ਹੋਇਆ, ਦੱਸ ਤਾਂ ਸਹੀ ਮੈਨੂੰ।" ਮੈਂ ਕਿਹਾ, "ਯਾਰ ਕੋਈ ਚੱਕਰ ਤਾਂ ਨਹੀਂ?" ਉਹ ਕਹਿੰਦਾ, "ਕੋਈ ਚੱਕਰ ਨਹੀਂ, ਤਾਂ ਕਿਆ?" ਕਹਿੰਦਾ
ਏਦਾਂ ਹੀ ਹੈ, ਜਿਹੜੇ ਇਟਲੀ ਆ ਬਾਹਰ, ਉਹ ਚੱਕਦੇ ਨਹੀਂ ਜਿਹੜੇ ਜੂਰਾਂ।
ਹਾਂ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਕਹਿੰਦਾ ਇਹਨੂੰ ਬਸ ਦੋ ਤਿੰਨ ਟਾਈਮ ਫੀਡ ਨਾ ਪਾਈਂ, ਫੀਡ ਘੱਟ ਪਾਈਂ। ਕਹਿੰਦਾ ਫੀਡ ਦੋ ਟਾਈਮ ਤਾਂ ਬਿਲਕੁਲ ਹੀ ਨਾ ਪਾਈਂ, ਕਿਉਂਕਿ ਕਹਿੰਦਾ ਜਿਹੜੀ ਜੇਰ ਹੁੰਦੀ ਉਹ ਹੈਵੀ ਹੁੰਦੀ ਆ।
ਬਹੁਤ ਸਖਤ, ਹਾਂ, ਭਾਰੀ ਹੁੰਦੀ ਨਾ।
ਹਾਂ, ਕਹਿੰਦਾ ਉਹ ਡੰਗਰ ਨੂੰ ਹਜ਼ਮ ਕਰਨ ਨੂੰ ਟਾਈਮ ਲੱਗ ਜਾਂਦਾ। ਕਹਿੰਦਾ ਜੇ ਆਪਾਂ ਹੈਵੀ ਚੀਜ਼ ਪਾਤੀ, ਫੀਡ ਪਾਤੀ ਉੱਪਰ ਤੇ, ਕਹਿੰਦਾ ਫੇਰ ਉਹਨੂੰ ਫੇਰ ਜ਼ਿਆਦਾ ਹਜ਼ਮ ਕਰਨੀ ਔਖੀ ਹੋ ਜਾਣੀ।
ਫਿਰ ਡੰਗਰ ਬਿਮਾਰ ਹੋ ਜਾਂਦਾ।
ਕਹਿੰਦਾ ਵੀ ਫੀਡ ਨਾ ਬਸ ਪਾਈਂ। ਅੱਛਾ। ਹੋਰ ਕਹਿੰਦਾ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਚੱਕਰ ਹੀ ਨਹੀਂ ਕਹਿੰਦਾ। ਮੈਂ ਕਿਹਾ ਯਾਰ ਅਸੀਂ ਤਾਂ ਉਈਓ ਡਰੇ ਰਹੇ ਅੱਜ ਤੱਕ ਵੀ ਐਂ ਹੋ ਜਾਂਦਾ ਜੀ ਉਹ।
ਏਦਾਂ ਆਪਣੇ ਲੋਕੀ ਜੇਰ ਖਾਣ ਨਹੀਂ ਦਿੰਦੇ।
ਹਾਂ।
ਉਹਨਾਂ ਦੇ ਕੋਲ ਤਾਂ ਉੱਠਦੇ ਹੀ ਨਹੀਂ।
ਅਸੀਂ ਤਾਂ ਯਾਰ ਜੀਜਾ ਹੁਣ ਤੱਕ ਜਿੱਕਣਾ ਵੀ ਅਸੀਂ ਦੇਖਿਆ ਨਾ, ਹੁਣ ਤੱਕ ਜੇ ਮੈਂਸ ਸੂਣੀ, ਜੇਰ ਪੈ ਗਈ, ਪਹਿਲਾਂ ਰਾਖੀ ਬੈਠੇ ਰਹਿਣਾ। ਜੇ ਜੇਰ ਪੈ ਗਈ ਜਦੇ ਤਾਂ ਹਾਂਜੀ ਹਾਂ, ਜਦੇ ਤਸਲੇ 'ਚ ਪਾ ਕੇ ਉਹਨੂੰ ਦੱਬ ਕੇ ਆਉਣਾ ਜਾ ਕੇ।
ਸਾਰੇ ਏਦਾਂ ਕਰਦੇ ਆ, ਉੱਠਦੇ ਨਹੀਂ ਕੋਲ। ਸੋਏ ਦੇ, ਕਦੇ ਕੁਛ ਦੇ, ਪਹਿਲਾਂ ਜੇਰ ਪਾ ਲਾ ਮੈਂ।
ਹਾਂ, ਮਤਲਬ ਕੋਈ ਫਰਕ ਨਹੀਂ ਪੈਂਦਾ ਯਾਰ, ਅਸੀਂ ਤਾਂ ਜਦ ਗੱਲ ਨੋਟ ਕਰੀ ਕੁਛ।
ਗੱਲ ਪਤਾ ਕਿਆ ਹੈ, ਜਿਹੜੇ ਸਾਡੇ ਡੰਗਰ ਵੇਚਣ ਵਾਲੇ ਹੁੰਦੇ ਨਾ।
ਆਹੋ, ਚਲੋ ਫਿਰ ਤੁਹਾਡੇ ਵਪਾਰ ਕਰਕੇ।
ਉਹਦਾ ਪੰਗਾ ਹੁੰਦਾ। ਘਰ ਦਾ ਡੰਗਰ ਹੁੰਦਾ ਜਿਹੜਾ, ਤਾਂ ਕੋਈ ਗੱਲ ਨਹੀਂ, ਜੇ
ਹਾਂ, ਜੇ ਬਿਮਾਰ ਬਮੂਰ ਹੋ ਗਿਆ, ਫਿਰ ਡੰਗਰ ਦੁੱਧ ਤੋੜ ਜਾਂਦਾ।
ਡੰਗਰ ਕੋਈ ਵੀ ਹੈ, ਸਸਤਾ ਹੈ ਨਹੀਂ।
ਹਾਂ, ਤੁਹਾਨੂੰ ਫਿਰ ਆਏਂ ਆ, ਜੇ ਡੰਗਰ ਦੁੱਧ ਤੋੜ ਗਿਆ, ਓਨਾ ਮੁੱਲ ਨਹੀਂ ਮਿਲਣਾ।
ਫਿਰ ਤਾਂ ਘਟਣੀ ਹੈ।
ਜਿੰਨੇ ਲੱਗੇ ਵੇ ਉੱਪਰ, ਹਨਾ?
ਇੰਨੇ ਵਿੱਚ ਮਿਲਦੇ ਹੈਗੇ।
ਹਾਂ, ਔਖਾ ਹੋ ਜਾਂਦਾ ਕੰਮ। ਚਲੋ, ਬਾਕੀ ਚੱਲੀ ਜਾਂਦਾ।
ਕਰਕੇ ਹੁਣ ਚੋ ਚਾ ਕੇ ਬੰਨ੍ਹ ਕੇ ਆਇਆ ਪਿੱਛੇ।
ਨਿਬੇੜ ਤਾ ਕੰਮ ਹੈ। ਚਲੋ ਠੀਕ ਆ, ਠੀਕ ਆ। ਚਲੋ ਮੈਂ ਵੀ ਫਿਰ ਖਿੱਚਾਂ ਹੁਣ ਤਿਆਰੀ ਜਾਣ ਦੀ ਭਾਈ।
ਚੱਲਿਆ ਹੁਣ ਫਿਰ ਤੂੰ?
ਉਹ ਹੁਣ ਜਾਣਾ ਹੀ ਪੈਣਾ।
ਰੋਟੀ ਖਾ ਕੇ ਚੱਲੀਂ ਹੁਣ, 10 ਮਿੰਟ ਲੱਗਣੇ।
ਬਾ ਉੱਧਰ ਵੀ ਤੁਹਾਡੀ ਓ ਆ, ਕੋਈ ਗੱਲ ਨਹੀਂ।
ਠੀਕ ਨੀ?
ਤੇ ਚਲੋ ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਠੀਕ ਹੈ ਬਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ।